ਅਗਲੀ ਖਬਰ ਵੱਲ ਚੱਲੀਏ, ਉਹ ਆਸਟਰੀਆ ਤੋਂ ਆ ਰਹੀ ਆ। ਅ, ਆਸਟਰੀਆ ਦੇ ਵਿੱਚ ਦਸ ਜਾਣਿਆਂ ਨੂੰ ਇੱਕ ਬੇਵਕੂਫ ਨੇ ਗੋਲੀ ਮਾਰ ਕੇ ਮਾਰਤਾ ਸਕੂਲ ਦੇ ਵਿੱਚ। ਅ, ਇਹ ਅ, ਇੱਕ ਉੱਥੇ ਦਾ ਜਿਹੜਾ ਸੈਕੰਡਰੀ ਸਕੂਲ ਆ, north west of the city, Graz ਕਰਕੇ ਆ, ਉੱਥੇ ਵਾਪਰਿਆ। ਅ, ਛੇ ਅ, ਬੱਚੀਆਂ ਤੇ ਤਿੰਨ ਬੱਚ ਅ, ਜਿਹੜੇ ਮੈਨ ਮੇਲ ਆ, ਅ, ਉਸ ਅਟੈਕ ਦੇ ਵਿੱਚ ਮਾਰੇ ਗਏ ਆ। ਇੰਟੀਰੀਅਰ ਮਿਨਿਸਟਰ ਗਰਹਾਰਡ ਕਾਰਨਰ ਨੇ ਇਹ ਦੱਸਿਆ। ਇੱਕੀ ਸਾਲਾਂ ਦਾ ਜਿਹੜਾ ਗਨਮੈਨ ਆ, ਉਸਨੇ ਬਾਅਦ ਦੇ ਵਿੱਚ ਆਪਣੀ ਹੀ ਲਾਈਫ ਜਿਹੜੀ ਆ ਬਾਥਰੂਮ ਦੇ ਵਿੱਚ ਜਾ ਕੇ ਆਪਣੀ ਹੀ ਗੋਲੀ ਮਾਰ ਕੇ ਲੈ ਲਈ। ਅ, ਅਠਾਈ ਲੋਕਾਂ ਨੂੰ ਟਰੀਟ ਕੀਤਾ ਗਿਆ ਆ, ਅ, ਵੱਖ-ਵੱਖ ਅ, ਜਿਹੜੀਆਂ ਇੰਜਰੀਜ਼ ਲੱਗੀਆਂ ਹਸਪੀਟਲ ਦੇ ਵਿੱਚ, ਇਹ ਮੀਡੀਆ ਰਿਪੋਰਟਸ ਦੱਸ ਰਹੀਆਂ ਹੈਗੀਆਂ। ਅ, ਜੋ ਗਨਮੈਨ ਆ ਉਹ ਆਸਟਰੀਆ ਆਸਟਰੀਅਨ ਹੀ ਹੈਗਾ ਆ, ਆਸਟਰੀਆ ਦਾ ਹੀ ਰਹਿਣ ਵਾਲਾ ਆ ਅ, ਤੇ ਸੇਮ ਸਕੂਲ ਦਾ ਹੀ ਸਟੂਡੈਂਟ ਹੈਗਾ ਆ, ਅ, ਪਰ ਉਹ ਗ੍ਰੈਜੂਏਟ ਨਹੀਂ ਹੋਇਆ ਸੀ। ਅ, ਇਹਦੇ ਵਿੱਚ ਅ, ਇਹ ਦੱਸਿਆ ਗਿਆ ਵੀ ਗਨਮੈਨ ਪੁਲਿਸ ਨੂੰ ਪਹਿਲਾਂ ਉਹਦੀ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਮਾੜੀ ਹਰਕਤ ਆ ਉਹ ਪੁਲਿਸ ਨੂੰ ਨਹੀਂ ਪਤਾ ਸੀ। ਤਿੰਨ ਦਿਨਾਂ ਲਈ ਮੋਰਨਿੰਗ ਡਿਕਲੇਅਰ ਕਰ ਦਿੱਤੀ ਗਈ ਆ ਆਸਟਰੀਆ ਦੇ ਵਿੱਚ। ਫਲੈਗ ਜੋ ਆ ਉਹਨਾਂ ਦੇ ਹੌਫਬਰਗ ਪੈਲੇਸ ਵਿਆਨਾ ਦੇ ਵਿੱਚ ਆ, ਉਹ ਡਾਊਨ ਕਰ ਦਿੱਤੇ ਗਏ ਆ। ਅ, ਜਿੱਥੇ ਸਕੂਲ ਤੇ ਅਟੈਕ ਕੀਤਾ ਗਿਆ ਉਹ ਹੁਣ ਬੰਦ ਰਹੂਗਾ। ਅ, ਆਸਟਰੀਆ ਦੀ ਐਜੂਕੇਸ਼ਨ ਮਿਨਿਸਟਰ ਕ੍ਰਿਸਟੋਫਰ ਵੀਡਰਖਰ, ਇਹ ਉਹਨਾਂ ਨੇ ਦੱਸਿਆ ਹੈਗਾ। ਆਸਟਰੀਆ ਦੇ ਚਾਂਸਲਰ ਕ੍ਰਿਸਚੀਅਨ ਸਟੋਕਰ ਨੇ ਕਿਹਾ ਵੀ ਸਾਡੇ ਮੁਲਕ ਦੇ ਲਈ ਡਾਰਕ ਡੇ ਹੈਗਾ ਆ ਅ, ਤੇ ਇੱਕ ਨੈਸ਼ਨਲ ਟ੍ਰੈਜਡੀ ਡਿਕਲੇਅਰ ਕੀਤੀ ਗਈ ਹੈਗੀ ਆ। ਅ, ਕਹਿੰਦੇ ਵੀ ਸਕੂਲ ਜਿਹੜਾ ਹੁੰਦਾ ਆ ਇਹ just a place to learn, ਇਕੱਲੀ ਇਹ ਨਹੀਂ ਹੈ, ਇਹਦੇ ਨਾਲੋਂ ਵੀ ਜ਼ਿਆਦਾ ਹੁੰਦਾ ਹੈਗਾ। ਲੋਕ ਇੱਥੇ ਕੰਫਰਟੇਬਲ ਫੀਲ ਕਰਦੇ ਆ, ਟਰਸਟ ਹੁੰਦਾ ਹੈਗਾ, ਅ, ਪਰ ਜੋ ਕੁਝ ਵਾਪਰਿਆ ਇਹ ਬਹੁਤ ਮਾੜੀ ਗੱਲ ਹੋਈ ਹੈਗੀ ਆ। ਸੋ ਆਸਟਰੀਆ ਦੇ ਵਿੱਚ ਮਾਸ ਸ਼ੂਟਿੰਗ ਹੋਈ ਆ ਜਿਹਦੇ ਨਾਲ ਨੌ ਬੱਚਿਆਂ ਦੀ ਹੁਣ ਦਸ ਬੱਚਿਆਂ ਦੀ ਜਿਹੜੀ ਮੌਤ ਆ ਅ, ਹੋ ਚੁੱਕੀ ਹੈਗੀ ਆ।
ਜੀ ਬਿਲਕੁਲ।
ਜੀ।
ਅ, ਹਰਜੋਤ ਸਿੰਘ ਜੀ, ਅਗਲੀ ਜਿਹੜੀ ਖਬਰ ਉਸ ਉੱਤੇ ਨਜ਼ਰ ਮਾਰਦੇ ਹਾਂ। ਕੱਲ੍ਹ ਦੀ ਇੱਕ ਵੀਡੀਓ ਬਹੁਤ ਵਾਇਰਲ ਜਿਹੜੀ ਉਹ ਹੋ ਰਹੀ ਆ ਵੀ ਇੱਕ ਭਾਰਤੀ ਮੂਲ ਦਾ ਅ, ਜਿਹੜਾ ਮ, ਬੰਦਾ ਆ ਉਹ ਏਅਰਪੋਰਟ ਤੋਂ ਆਈਸ ਵਾਲਿਆਂ ਨੇ ਡਿਟੇਨ ਜਿਹੜਾ ਉਹ ਕਰ ਲਿਆ। ਹੁਣ ਉਹਦੇ ਪਿੱਛੇ ਜਿਹੜੀ ਖਬਰ ਇਹ ਆ ਰਹੀ ਆ ਵੀ ਅ, ਇਹ ਭਾਰਤੀ ਮੂਲ ਦਾ ਜੋ ਦੱਸਿਆ ਜਾ ਰਿਹਾ ਵੀ ਸ਼ਾਇਦ ਹਰਿਆਣੇ ਨੂੰ ਬਿਲੋਂਗ ਕਰਦਾ ਸੀ ਉਹ ਮੁੰਡਾ, ਅ, ਅ, ਤੇ ਕਹਿੰਦੇ ਵੀ ਅ, ਉਹਨੇ ਜਿਹੜੇ ਪੈਸੰਜਰਸ ਤੇ ਜਿਹੜਾ ਪਾਇਲਟ ਆ ਉਸ ਨੂੰ ਅ, ਜਿਹੜੀਆਂ ਧਮਕੀਆਂ ਦਿੱਤੀਆਂ, ਅਨਾਪ ਸ਼ਨਾਪ ਜਿਹੜਾ ਉਹ ਬੋਲਿਆ, ਤੇ ਉਸ ਤੋਂ ਬਾਅਦ ਦੇ ਵਿੱਚ ਪਾਇਲਟ ਨੇ ਕਿਹਾ ਵੀ ਹਾਂ ਭਾਈ ਅ, ਇਹ ਥ੍ਰੈਟ ਆ, ਤੇ ਬਾਅਦ ਦੇ ਵਿੱਚ ਆਈਸ ਵਾਲਿਆਂ ਨੇ ਉਸ ਨੂੰ ਹੁਣ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਆ, ਸੋ ਡਿਟੇਨ ਜਿਹੜਾ ਉਹ ਕਰ ਲਿਆ ਸੀ। ਕੱਲ੍ਹ ਦੀ ਬਹੁਤ ਜ਼ਿਆਦਾ ਜਿਹੜੀ ਇੰਡੀਆ ਦੇ ਵਿੱਚ ਇਹ ਵੀਡੀਓ ਜਿਹੜੀ ਵਾਇਰਲ ਚੱਲ ਰਹੀ ਸੀ, ਉਸ ਦੀ ਸੱਚਾਈ ਕੁਛ ਇਸ ਤਰ੍ਹਾਂ ਦੀ ਅ, ਹਰਜੋਤ ਸਿੰਘ ਜੀ ਉਹ ਸਾਹਮਣੇ ਆਈ ਆ, ਜਿੱਥੇ ਭਾਰਤੀ ਮੂਲ ਦਾ ਇੱਕ ਪੈਸੰਜਰ ਏਅਰਕ੍ਰਾਫਟ ਦੇ ਵਿੱਚ, ਪਲੇਨ ਦੇ ਵਿੱਚ ਜਿ- ਜਿਸ ਨੂੰ ਇਸ ਤਰੀਕੇ ਦੇ ਨਾਲ ਭਾਰਤ ਮੀਡੀਆ 'ਚ ਪੇਸ਼ ਕੀਤਾ ਗਿਆ ਵੀ ਦੇਖੋ ਜੀ, ਇਸ ਦੇ ਨਾਲ ਕਿੱਦਾਂ ਕ੍ਰਿਮੀਨਲਸ ਵਾਂਗ ਬਿਹੇਵੀਅਰ ਕੀਤਾ ਜਾ ਰਿਹਾ ਹੈ, ਏਅਰਪੋਰਟ ਤੋਂ ਜਿਹੜਾ ਇਹਨੂੰ ਇਦਾਂ ਕਿਉਂ ਜਿਹੜਾ ਉਹ ਚੱਕਿਆ ਜਾ ਰਿਹਾ। ਤੇ ਹੁਣ ਅੰਦਰਲੀ ਗੱਲ ਇਹ ਪਤਾ ਲੱਗ ਰਹੀ ਆ ਵੀ ਇਹਨੇ ਪੈਸੰਜਰਸ ਤੇ ਪਾਇਲਟ ਨੂੰ ਵੀ ਜਿਹੜਾ ਥ੍ਰੈਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੇ ਵਿੱਚ ਪਾਇਲਟ ਨੇ ਇਸ ਨੂੰ ਥ੍ਰੈਟ ਘੋਸ਼ਿਤ ਕਰ ਦਿੱਤਾ ਤੇ ਬਾਅਦ ਦੇ ਵਿੱਚ ਉਸ ਨੂੰ ਉੱਥੇ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਗਿਆ ਹੈਗਾ ਆ। ਸੋ ਹੁਣ ਹੋ ਸਕਦਾ ਹੈ ਹਰਜੋਤ ਸਿੰਘ ਜੀ, ਜੇ ਆਈਸ ਵਾਲਿਆਂ ਨੇ ਚੱਕਿਆ ਆ, ਵੀ ਇਹ ਜਿਹੜਾ ਕਿੱਸਾ ਆ ਡੈਪੋਟੇਸ਼ਨ ਵੱਲ ਨੂੰ ਵੱਧ ਸਕਦਾ ਆ।
ਜੀ, ਸੋ ਬਿਲਕੁਲ ਇੱਕ ਕੁਨਾਲ ਜੈਨ ਨਾਮ ਦੇ ਬੰਦਾ।